ਇਹ ਕੋਈ ਗੁਰਦੁਆਰਾ, ਡੇਰਾ, ਮੰਦਰ, ਮਸਜਿਦ ਨਹੀਂ ਮਾੜੀ, ਇਹਨਾਂ ਵਿੱਚ ਬੈਠੇ ਕੁਝ ਲੋਕ ਮਾੜੇ ਆ, ਇਹਨਾਂ ਵਿੱਚ ਬੈਠੇ ਕੁਝ ਲੋਕ। ਫਿਰ ਗੁਰਬਾਣੀ ਕੀ ਕਹਿੰਦੀ ਆ? ਗੁਰਬਾਣੀ ਕਹਿੰਦੀ, ਭਾਈ ਮੈਨੂੰ ਸੁਣੋ, ਸੁਣ ਕੇ ਮੇਰੇ ਤੇ ਅਮਲ ਕਰੋ। ਜਿਹੜਾ ਬੰਦਾ ਗੁਰਬਾਣੀ ਸੁਣੇ, ਫਿਰ ਉਹ ਤੇ ਅਮਲ ਕਰੇ, ਉਹਨੂੰ ਵੱਧ ਗਿਆਨ ਹੁੰਦਾਗਾ। ਜਿਹੜਾ ਬਾਬਾ ਰੋਜ਼ ਪੜ੍ਹ ਕੇ ਸੁਣਾਈ ਜਾਵੇ ਨਾ, ਉਹਨੂੰ ਹੰਕਾਰ ਹੁੰਦਾਗਾ ਵੀ ਮੈਨੂੰ ਤਾਂ ਸਾਰਾ ਕੁਝ ਪਤਾ, ਵੀ ਮੈਨੂੰ ਤਾਂ ਸਾਰਾ ਕੁਝ। ਸਾਡੇ ਪਿੰਡ ਗੁਰਦੁਆਰਾ ਬਾਬੇ ਨੇ ਅਨਾਉਂਸਮੈਂਟ ਕਰਤੀ, ਕਹਿੰਦਾ ਭਾਈ 3:15 ਵੱਜ ਗਏ, ਮੇਰੇ ਕੋਲੇ ਹੁਣੇ ਹੁਣੇ ਫੋਨ ਆਇਆ ਭਾਈ, ਅੱਜ 4 ਵਜੇ ਭੁਚਾਲ ਆਊਗਾ, ਸਾਰਾ ਨਗਰ ਘਰਾਂ ਚੋਂ ਬਾਹਰ ਹੋ ਜਾਓ, ਸਾਰਾ ਨਗਰ ਘਰਾਂ ਚੋਂ। ਅਸੀਂ ਸਾਰਾ ਪਿੰਡ ਬਾਹਰ ਖੜ੍ਹ ਗਏ, ਸਾਰਾ ਪਿੰਡ। ਬਾਬਾ ਅੰਦਰ ਬੈਠਾ ਪੜ੍ਹੀ ਜਾਵੇ। ਨਹੀਂ, ਇੰਨਾ ਫਰਕ ਆ। ਉਹਨੂੰ ਵੀ ਬਾਹਰ ਆਉਣਾ ਜ਼ਰੂਰੀ ਆ। ਖੁੱਲ੍ਹੀ ਜਗ੍ਹਾ 'ਚ ਖੜ੍ਹ ਜਾਓ, ਖੁੱਲ੍ਹੀ ਜਗ੍ਹਾ 'ਚ। ਠੀਕ। ਗੁਰਬਾਣੀ ਇਹ ਕਹਿੰਦੀ ਹੈ ਭਰਾਵੋ, ਸਕੂਲ ਦਾ ਗੇਟ ਆ, ਗੁਰਦੁਆਰੇ ਦਾ ਗੇਟ ਸੜਕ ਤੇ ਬਣ ਗਿਆ, ਦੇਖ ਕੇ ਟੱਪਿਆ ਕਰੋ, ਦੌੜਨਾ ਜ਼ਰੂਰੀ ਨਹੀਂ, ਦੌੜਨਾ। ਤੁਹਾਡੇ ਘਰਾਂ ਵਿੱਚ ਕੋਈ ਜੋਗੀ ਬਾਬਾ ਆਉਂਦਾ, ਬਾਹਰਲੇ ਬੰਦੇ ਨੂੰ ਉਗਰਾਹੀ ਦੇਣ ਦੀ ਲੋੜ ਨਹੀਂ। ਕਦੇ ਭਾਈ ਸਾਡੇ ਪਿੰਡ ਗੁਰਦੁਆਰਾ ਹੈਗਾ ਭਾਈ, ਡੇਰਾ ਮੰਦਰ ਵੀ ਹੈਗਾ ਭਾਈ, ਇੱਕ ਪੀਰਖਾਨਾ ਵੀ ਹੈਗਾ ਭਾਈ, ਅਸੀਂ ਉਹਨਾਂ ਨੂੰ ਉਗਰਾਹੀ ਦੇਤੀ, ਉਹਨਾਂ ਨੂੰ ਉਗਰਾਹੀ। ਜਿਹੜਾ ਬੰਦਾ ਵਿਹਲਾ ਮੰਗੇ ਉਹਨੂੰ ਚੰਗੀ ਸਿੱਖਿਆ ਦੇ ਦਿਓ, ਮਹਿੰਗਾਈ ਘਟ ਜੂਗੀ, ਕਮਾਉਣ ਵਾਲੇ ਲੋਕ ਘੱਟ ਆ, ਵਿਹਲੜ ਖਾਣ ਵਾਲੇ ਵੱਧ ਆ। ਬਾਈ, ਫਿਰ ਅਸੀਂ ਆਟਾ ਕਿਹਨੂੰ ਪਾਈਏ? ਜਿਹੜਾ ਬੰਦਾ ਨਾਲੀਆਂ ਕੱਢਦਾ ਨਾ, ਉਹਨੂੰ ਆਟਾ ਪਾ ਦਿਆ ਕਰੋ, ਉਹ ਆਪਦੀ ਮਿਹਨਤ ਮੰਗਦਾ। ਜੋਗੀ ਆਪਣੇ ਘਰ ਵਿੱਚ ਮੰਗਦਾ, ਬਾਬਾ ਕੀ ਕਹੂਗਾ? ਇਹ ਭਾਈ ਆਟਾ ਪਾਓ, ਰੱਬ ਤੁਹਾਨੂੰ ਬਾਹਲਾ ਦੇਊ। ਕਦੇ ਭਾਈ ਰੱਬ ਤਾਂ ਹੌਲੀ ਹੌਲੀ ਦੇਊ। ਉਹ ਹੌਲੀ ਹੌਲੀ ਕਿਵੇਂ ਦੇਊ? ਕਦੇ ਉਰੇ ਆ, ਉਰੇ ਆ, ਉਰੇ ਆ, ਤੈਨੂੰ ਸਮਝਾਈਏ ਬਾਬਾ ਹੌਲੀ ਹੌਲੀ ਕਿਵੇਂ ਦੇਊ। ਅਸੀਂ ਕਣਕ ਬੀਜ ਕੇ ਆਏ ਸੀਗੇ, ਪਾਣੀ ਰਾਤ ਨੂੰ ਪਿਓ ਪੁੱਤ ਲਾ ਕੇ ਆਏ ਸੀ, ਰੇਹ ਸਪਰੇ ਦਿਨੇ ਪਾਤੀ, ਕਦੇ ਅਸੀਂ ਬੱਲੀਆਂ ਨਹੀਂ ਲਾਈਆਂ, ਬੱਲੀਆਂ ਆਟੋਮੈਟਿਕ ਆ ਗਈਆਂ। ਰੱਬ ਉਹਨਾਂ ਦੀ ਮਦਦ ਤਾਂ ਜ਼ਰੂਰ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਆ। ਵਿਹਲਿਆਂ ਨੂੰ ਖਵਾਉਣਾ ਪਾਪ ਆ, ਵਿਹਲਿਆਂ ਨੂੰ ਖਵਾਉਣਾ ਪਾਪ ਆ। ਮੈਂ ਬੱਸ ਵਿੱਚ ਬੈਠਾ, ਇੱਕ ਆ ਕੇ ਅੰਨ੍ਹਾ ਮੈਨੂੰ ਕਹਿੰਦਾ, "ਇਹ ਸਰਦਾਰ ਜੀ, 2 ਰੁਪਏ ਦੇ ਦਿਓ।" ਕਹਿੰਦਾ, "ਮੈਂ ਅੰਨ੍ਹਾ।" ਮੈਂ ਕਿਹਾ, "ਭਾਈ, ਇੱਕ ਅੱਖ ਨਾਲ ਤੈਨੂੰ ਦੀਂਹਦਾ ਗਾ।" ਕਹਿੰਦਾ, "ਚੰਗਾ, ਇੱਕ ਦੇ ਦੇ।" ਉਹਨੇ ਆਪਦਾ ਵਕਤ ਵਿਚਾਰਿਆ, ਉਹਨੇ ਆਪਦਾ। ਇੱਕ ਸਾਡੇ ਘਰੇ ਜੋਗੀ ਆ ਗਿਆ ਬਾਬਾ ਤੜਕੀ, ਕੀ ਕਹਿੰਦਾ, "ਇਹ ਭਾਈ ਆਟਾ ਪਾਓ, ਰੱਬ ਤੁਹਾਨੂੰ ਬਾਹਲਾ ਦੇਊ।" ਮੇਰੇ ਘਰ ਵਾਲੀ ਕਹਿੰਦੀ, "ਬਾਬਾ ਜੀ ਆਟਾ ਨਹੀਂ ਪਾਉਂਦੇ, ਗਾਂਹ ਚਲੇ ਜਾਓ।" ਕਹਿੰਦਾ, "ਭੈਣੇ ਆਟਾ ਪਾ ਦੇ, ਦਿਆ ਕਰ, ਰੱਬ ਬੰਦੇ ਦੇ ਅੰਦਰ ਵਸਦਾ।" ਕਹਿੰਦੀ, "ਬਾਬਾ ਮੈਂ ਤਾਂ ਦੋ ਆਪਰੇਸ਼ਨ ਕਰਾ ਲਏ।" ਕਹਿੰਦੀ, "ਮੈਨੂੰ ਤਾਂ ਇੱਥੇ ਹੈ ਨਹੀਂ। ਰੱਬ ਦੂਰ ਆ, ਨੇੜੇ ਲਿਆਉਣਾ ਪਊਗਾ।" ਬਾਬਾ ਖੜ੍ਹਾ ਰਿਹਾ, ਮੈਨੂੰ ਕਹਿੰਦੀ, "ਬਾਬਾ ਖੜ੍ਹਾ।" ਮੈਂ ਕਿਹਾ, "ਆਪਾਂ ਨੂੰ ਕੀ ਬਿੱਲ ਆਉਂਦਾ?" ਮੈਂ ਕਿਹਾ, "ਬਾਬਾ ਜੀ ਗਾਂਹ ਚਲੇ ਜਾਓ, ਅਸੀਂ ਆਟਾ ਨਹੀਂ ਪਾਉਂਦੇ, ਸਾਡਾ ਘਰ ਅੱਡੇ ਤੇ ਆ।" ਕਹਿੰਦਾ, "ਮੈਂ ਬੱਸ ਤੋਂ ਉਤਰ ਕੇ ਪਹਿਲੇ ਘਰ ਤੁਹਾਡੇ ਖੜ੍ਹਾ, ਕੁਛ ਤਾਂ ਕੁਛ ਤਾਂ ਦੇ ਦਿਓ।" ਮੇਰੀ ਬਹੂ ਕਹਿੰਦੀ, "ਬਾਬੇ ਨੂੰ ਸਾਈਕਲ ਤੇ ਝੂਟਾ ਦੇ ਦੇ।" ਮੈਂ ਵੱਡੇ ਨੰਗਲ ਜਾ ਕੇ ਉਤਾਰਤਾ।